ਗੁਰਦਾਸਪੁਰ 'ਚ ਮੌਸਮ ਨੇ ਇੱਕ ਵਾਰੀ ਫੇਰ ਮਿਜ਼ਾਜ ਬਦਲਿਆ ਹੈ। ਆਮ ਲੋਕਾਂ ਨੂੰ ਤੇ ਗਰਮੀ ਤੋਂ ਨਿਜਾਤ ਮਿਲੀ, ਪਰ ਕਿਸਾਨ ਦਾ ਚਿਹਰਾ ਮੁਰਝਾ ਗਿਆ ਹੈ।
ਕਈ ਪਹਿਲੋਂ ਵੀ ਨੁਕਸਾਨ ਹੋਏ ਸੀ, ਗਲੇਮਾਰੀ ਹੋਈ ਸੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਈ ਮੁਆਵਜ਼ੇ ਵੀ ਦਵਾਏ। ਪਰਮਾਤਮਾ ਦੇ ਅੱਗੇ ਅਰਦਾਸ ਹੀ ਕਰ ਸਕਦੇ ਅਸੀਂ ਵੀ ਇੱਦਾਂ ਦਾ ਕੋਈ ਵੀ ਨੁਕਸਾਨ Punjab ਦੇ ਵਿੱਚ ਨਾ ਹੋਵੇ। ਮੈਂ ਵਿਸ਼ਵਾਸ ਦਿਵਾਉਣਾ ਔਰ ਜਿੰਨੀਆਂ ਹੋਰ ਵੀ ਸਾਡੀਆਂ ਏਜੰਸੀਆਂ ਨੇ, ਮੈਂ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਵਿਸ਼ਵਾਸ ਦਿਵਾਉਣਾ, ਜਿੰਨੀ ਵੀ ਹੈਲਪ ਹੋ ਸਕੀ ਵੱਧ ਤੋਂ ਵੱਧ ਅਸੀਂ ਕਿਸਾਨਾਂ ਦੀ ਖਰੀਦ ਦੇ ਵਿੱਚ ਹੈਲਪ ਕਰਾਂਗੇ।
ਜ਼ਿਲ੍ਹਾ ਗੁਰਦਾਸਪੁਰ 'ਚ ਮੌਸਮ ਨੇ ਇੱਕ ਵਾਰੀ ਫੇਰ ਮਿਜ਼ਾਜ ਬਦਲਿਆ ਹੈ। ਆਮ ਲੋਕਾਂ ਨੂੰ ਤੇ ਗਰਮੀ ਤੋਂ ਨਿਜਾਤ ਮਿਲੀ, ਪਰ ਕਿਸਾਨ ਦਾ ਚਿਹਰਾ ਮੁਰਝਾ ਗਿਆ ਹੈ। ਤਸਵੀਰ ਦੇਖ ਲਵੋ ਕਿ ਕਟਾਈ ਹੋ ਰਹੀ ਸੀ ਇਸ ਪੈਲੀ ਦੇ ਵਿੱਚ, ਬਰਸਾਤ ਹੋਣ ਕਰਕੇ ਜਿੱਥੇ ਕਟਾਈ ਤੇ ਰੁਕ ਗਈ, ਪਰ ਫਸਲ ਜਿਹੜੀ ਆ ਉਹ ਡਿੱਗ ਪਈ ਆ। ਖਲੋਤੀ ਫਸਲ ਸੀ, ਪੱਕੀ ਫਸਲ ਸੀ ਜਿਹੜੀ ਨੁਕਸਾਨੀ ਜਾ ਰਹੀ ਆ। ਸਾਡੇ ਨਾਲ ਇਸੇ ਸਾਰੇ ਮਸਲੇ ਤੇ ਗੱਲਬਾਤ ਕਰਨ ਲਈ ਕਿਸਾਨ ਵੀ ਨੇ, ਲੀਡਰ ਵੀ ਨੇ ਔਰ ਪਨਸਪ Punjab ਦੇ ਚੇਅਰਮੈਨ ਨੇ। ਗੱਲਬਾਤ ਕਰ ਲੈਣੇ ਬਲਬੀਰ ਸਿੰਘ ਪੰਨੂ ਹੋਣਾ ਨਾਲ। ਪੰਨੂ ਸਾਹਿਬ, ਬਰਸਾਤ ਹੋ ਗਈ, ਕੁਦਰਤ ਦਾ ਕਹਿਰ ਆ, ਮਾਲਵੇ ਵਿੱਚ ਗੜੇਮਾਰੀ ਜ਼ਿਆਦਾ, ਸਾਡੇ ਇੱਧਰ ਬਰਸਾਤ ਜ਼ਿਆਦਾ, ਕੀ ਸਮਝਦੇ ਹੋ ਕਿੰਨਾ ਫਸਲ Punjab 'ਚ ਨੁਕਸਾਨੀ ਗਈ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਲੁਥਰਾ ਜੀ, ਤੁਸੀਂ ਅੱਜ ਸਾਡੇ ਕਿਸਾਨ ਭਰਾਵਾਂ ਦੇ ਹੱਕ ਦੇ ਵਿੱਚ ਖੜ੍ਹੇ ਜੀ, ਕਿਉਂ ਖੜ੍ਹਨਾ ਬਹੁਤ ਜ਼ਰੂਰੀ ਹੈ, ਦੁੱਖ ਦੀ ਘੜੀ ਦੇ ਵਿੱਚ ਬਹੁਤ ਜ਼ਰੂਰੀ ਖੜ੍ਹਨਾ ਹੈ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੂੰ ਵੀ ਜ਼ਰੂਰ ਅਪੀਲ ਕਰੂੰਗਾ as a chairman PUNSUP food and civil supply ਦਾ ਮੈਂ ਚੇਅਰਮੈਨ Punjab ਦਾ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦਾ ਟੀਚਾ ਹੈ ਜਦੋਂ ਵੀ ਕਿਸੇ ਸਾਡੇ ਕਿਸਾਨ 'ਤੇ, ਸਾਡੇ ਦੁਕਾਨਦਾਰ 'ਤੇ, ਸਾਡੇ ਕਿਸੇ ਵੀ ਭਾਈਚਾਰੇ 'ਤੇ ਜਾਂ ਕੋਈ ਸਮਾਜ ਸੇਵੀ ਵੀ ਲਾ ਲਓ, ਕਿਸੇ ਵੀ ਸਾਰੇ ਇੱਕ ਜਗ੍ਹਾ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਖਲੋਂਦੇ ਨੇ। ਕਈ ਪਹਿਲੋਂ ਵੀ ਨੁਕਸਾਨ ਹੋਏ ਸੀ, ਗਲੇਮਾਰੀ ਹੋਈ ਸੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਈ ਮੁਆਵਜ਼ੇ ਵੀ ਦਵਾਏ। ਔਰ ਮੈਂ ਪਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਵੀ ਪਰਮਾਤਮਾ ਜੋ ਥੋੜ੍ਹੇ ਦਿਨ ਪਹਿਲੋਂ ਤੁਸੀਂ Punjab ਦੇ ਵਿੱਚ ਇੱਕ ਗਲੇਮਾਰੀ, ਉਹਨਾਂ ਨੇ ਉਹਨਾਂ ਦੀ ਕਿਰਪਾ ਹੈ, ਜੋ ਕਰਨਾ ਉਹਨਾਂ ਨੇ ਕਰਨਾ, ਵੀ ਪਰਮਾਤਮਾ ਦੇ ਅੱਗੇ ਅਰਦਾਸ ਹੀ ਕਰ ਸਕਦੇ ਅਸੀਂ ਵੀ ਇੱਦਾਂ ਦਾ ਕੋਈ ਵੀ ਨੁਕਸਾਨ Punjab ਦੇ ਵਿੱਚ ਨਾ ਹੋਵੇ, ਜਦੋਂ ਪੁੱਤਾਂ ਵਾਂਗੂ ਪਾਲੀ ਫਸਲ, ਕਿਉਂਕਿ ਕਿਸਾਨ ਨੇ ਦੇਖੋ ਆੜ੍ਹਤੀਏ ਕਿਸਾਨ ਦੀ ਮਾਂ ਹੁੰਦੇ ਨੇ, ਆੜ੍ਹਤੀਆ ਕਿਸਾਨ ਨੇ ਆੜ੍ਹਤੀਏ ਕੋਲੋਂ ਆਪਣੀ ਧੀ ਦੇ ਵਿਆਹ ਲਈ, ਆਪਣੇ ਪੁੱਤ ਦੇ ਵਿਆਹ ਲਈ ਜਾਂ ਆਪਣੇ ਪੁੱਤ ਨੂੰ ਬਾਹਰ ਭੇਜਣ ਲਈ ਜਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਿਸਟਮ ਲਾਉਣ ਲਈ ਪੈਸੇ ਲਏ ਹੁੰਦੇ ਨੇ, ਐਡਵਾਂਸ ਪੈਸੇ।
ਪਰਮਾਤਮਾ
ਤਕਰੀਬਨ ਮੈਂ ਵੀ ਜ਼ਿਮੀਂਦਾਰ ਭਰਾ ਵਾਂ, ਜ਼ਿਮੀਂਦਾਰ ਜ਼ਿਮੀਂਦਾਰ ਦੇ ਨਾਲ ਸੰਬੰਧਿਤ ਹੈ ਮੈਂ ਵੀ, ਮੈਂ ਜਾਣਦਾ ਚੰਗੀ ਤਰ੍ਹਾਂ, ਜੜ੍ਹ ਤੱਕ ਜਾਣਦਾ। ਤਕਰੀਬਨ ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰ ਰਹੇ, ਮੇਰੀ ਆਪਣੀ ਜ਼ਮੀਨ ਹੈ ਔਰ ਇੱਥੇ ਹੀ ਮਸ਼ੀਨ ਲੱਗੀ ਸੀ ਅਤੇ ਅੱਜ ਉਹ ਬਾਰਿਸ਼ ਦਾ ਕਰਕੇ ਰੁਕ ਗਈ ਹੈ। ਮੇਰੀ Punjab ਵਾਸੀਆਂ ਨੂੰ ਵੀ ਬੇਨਤੀ ਹੈ, ਜੇ ਬਾਈ ਚਾਂਸ ਬਾਰਿਸ਼ ਦੇ ਨਾਲ ਗਿੱਲੀ ਫਸਲ ਹੁੰਦੀ ਹੈ ਤੇ ਤੁਸੀਂ ਕਿਸੇ ਨੇ ਘਬਰਾਉਣਾ ਨਹੀਂ, ਫਸਲ ਨੂੰ ਸੁਕਾ ਕੇ, ਫਸਲ ਨੂੰ ਸਹੀ ਤਰੀਕੇ ਨਾਲ ਸੁਕਾ ਕੇ ਮੰਡੀਆਂ ਦੇ ਵਿੱਚ ਲੈ ਕੇ ਆਓ। ਅਸੀਂ ਜਿੰਨੀ ਵੀ, ਮੈਂ ਐਜ ਏ ਚੇਅਰਮੈਨ ਮੈਂ ਪੂਰੇ Punjab ਦੇ ਵਿੱਚ ਸੱਤ ਸੌ ਤਿਹੱਤਰ ਮੰਡੀਆਂ ਨੇ, ਪਨਸਪ ਦੀਆਂ ਸੱਤ ਸੌ ਤਿਹੱਤਰ ਮੰਡੀਆਂ ਦੀ ਗਿਣਤੀ ਹੈ ਔਰ ਸੱਤ ਸੌ ਤਿਹੱਤਰ ਮੰਡੀਆਂ ਦੇ ਵਿੱਚ ਪਨਸਪ ਦੀ ਖਰੀਦ ਹੁੰਦੀ ਹੈ। ਮੈਂ ਵਿਸ਼ਵਾਸ ਦਿਵਾਉਣਾ ਔਰ ਜਿੰਨੀਆਂ ਹੋਰ ਵੀ ਸਾਡੀਆਂ ਏਜੰਸੀਆਂ ਨੇ, ਮੈਂ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੀ ਵਿਸ਼ਵਾਸ ਦਿਵਾਉਣਾ ਵੀ ਵੱਧ ਤੋਂ ਵੱਧ ਜਿੰਨੀ ਵੀ ਹੈਲਪ ਹੋ ਸਕੀ ਵੱਧ ਤੋਂ ਵੱਧ ਅਸੀਂ ਕਿਸਾਨਾਂ ਦੀ ਖਰੀਦ ਦੇ ਵਿੱਚ ਹੈਲਪ ਕਰਾਂਗੇ।
ਜਿਹੜੇ ਓਵਰਆਲ ਆંકੜੇ ਆਏ ਹੋਣਗੇ, ਕਿੰਨੇ ਕੁ ਆંਕੜੇ ਆ ਗਏ ਵੀ?
ਤਕਰੀਬਨ ਤਕਰੀਬਨ ਤੀਹ ਪਰਸੈਂਟ ਦੇ ਲਗਭਗ, ਤੀਹ ਤੋਂ ਚਾਲੀ ਪਰਸੈਂਟ ਜਿਹੜਾ ਨੁਕਸਾਨ ਹੋ ਚੁੱਕਾ ਹੈ Punjab ਦੇ ਵਿੱਚ, ਜਿਹੜਾ ਗਲੇ ਮੜੀ ਦੇ ਨਾਲ ਨੁਕਸਾਨ ਹੋ ਗਿਆ ਤਕਰੀਬਨ ਆਪਣਾ।
ਇਹ ਜਿਸ ਤਰ੍ਹਾਂ ਲਗਾਤਾਰ ਬਰਸਾਤ ਹੋ ਰਹੀ ਹੈ, ਇਹਦਾ ਨੁਕਸਾਨ ਹੋ ਸਕਦਾ ਫਸਲ ਦਾ?
ਵੇਖੋ ਜੀ, ਬਰਸਾਤ ਦੇ ਨਾਲ ਤੇ ਨੁਕਸਾਨ ਕਲੀਅਰ ਹੈ, ਤੇ ਵੇਖੋ ਇਹਦੇ ਨਾਲ ਵੱਧ ਵੀ ਸਕਦਾ ਹੈ। ਜਦੋਂ ਕਿਸਾਨ ਦੀ ਫਸਲ ਬਿਲਕੁਲ ਪੱਕ ਜਾਂਦੀ, ਕਣਕ ਦੀ ਫਸਲ ਬਿਲਕੁਲ ਪੱਕ ਜਾਂਦੀ ਹੈ, ਇੱਕ ਨਾਰਮਲ ਗਲੇ ਦਾ ਦਾਣਾ ਵੀ ਜਦੋਂ ਉਹਦੇ ਉੱਤੇ ਛਿੱਟੇ ਦੇ ਉੱਤੇ ਲੱਗਦਾ, ਛਿੱਟਾ ਸਾਰਾ ਤਕਰੀਬਨ ਪੰਜਾਹ ਪਰਸੈਂਟ ਤੋਂ ਸੱਠ ਪਰਸੈਂਟ ਛਿੱਟਾ ਭੁਰ ਕੇ, ਕਿਉਂਕਿ ਬਿਲਕੁਲ ਕੁੜਕਣਾਪਨ ਆਇਆ ਹੁੰਦਾ ਉਹਦੇ ਵਿੱਚ, ਛਿੱਟਾ ਭੁਰ ਕੇ ਤੇ ਜ਼ਮੀਨ ਦੇ ਉੱਤੇ ਡਿੱਗ ਜਾਂਦਾ। ਜ਼ਮੀਨ ਦੇ ਉੱਤੇ ਛੋਟੇ ਛੋਟੇ ਦਾਣੇ ਇਕੱਠੇ ਬਣਨੇ ਬੜੇ ਮੁਸ਼ਕਲ ਹੈ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪਰਮਾਤਮਾ ਇਹੋ ਜਿਹਾ ਕੋਈ ਵੀ ਕਹਿਰ ਨਾ ਲਿਆਵੇ, ਤਾਂ ਜੋ ਸਾਡੇ ਪੁੱਤਾਂ ਵਾਂਗੂ ਪਾਲੀ ਫਸਲ ਹੈ ਜਿਹੜੀ ਕਿਸਾਨ ਦੀ, ਉਹਦਾ ਨੁਕਸਾਨ ਨਾ ਹੋ ਸਕੇ। ਔਰ ਕਿਸਾਨ ਵੀਰਾਂ ਨੂੰ ਮੈਂ ਭਰੋਸਾ ਦਵਾਉਣਾ, ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਭਰੋਸਾ ਦਵਾਉਣਾ, ਐਜ ਏ ਪੰਸਬ ਚੇਅਰਮੈਨ ਵੱਲੋਂ ਭਰੋਸਾ ਦਵਾਉਣਾ, ਔਰ ਜਿੰਨੀਆਂ ਵੀ ਸਾਡੇ ਏਜੰਸੀਆਂ ਦੇ ਵਿੱਚ ਚੇਅਰਮੈਨ ਭਰਾ ਨੇ, ਮੈਂ ਸਾਰੇ ਸਟਾਫ ਨੂੰ ਵੀ ਬੇਨਤੀ ਕਰੂੰਗਾ ਵੀ ਆਪਣੀ ਵੱਧ ਤੋਂ ਵੱਧ ਜਿੰਨੀ ਵੀ ਕਿਸਾਨਾਂ ਦੀ ਖਰੀਦ ਦੇ ਵਿੱਚ ਖਰੀਦ ਦੇ ਵਿੱਚ ਜਿੰਨੀ ਵੀ ਆਪਾਂ ਉਹਨਾਂ ਦੀ ਮਦਦ ਕਰ ਸਕੀਏ, ਅਸੀਂ ਮਦਦ ਕਰਾਂਗੇ।
ਬਲਬੀਰ ਸਿੰਘ ਪੰਨੂ ਨੇ, ਚੇਅਰਮੈਨ ਨੇ ਪਨਸਪ ਦੇ, ਆਖਦੇ ਨੇ ਕਿ Punjab ਦੇ ਵਿੱਚ ਹਾਲੇ ਤੱਕ ਚਾਲੀ ਫੀਸਦੀ ਜਿਹੜੀ ਕਣਕ ਦਾ ਨੁਕਸਾਨ ਹੋ ਚੁੱਕਾ ਹੈ। ਬਰਸਾਤ ਜਿਸ ਤਰ੍ਹਾਂ ਤੇਜ਼ ਹੋ ਰਹੀ ਆ, ਮਾਲਵੇ ਤੋਂ ਬਾਅਦ ਮਾਝੇ 'ਚ ਵੀ ਨੁਕਸਾਨ ਹੋਣੇ ਤੈਅ ਆ, ਪਰ ਨਾਲ ਅਪੀਲ ਕਰਦੇ ਨੇ ਕਿ ਕਿਸਾਨ ਵੀ ਜੋ ਨੇ ਉਹ ਆਪਣੀ ਫਸਲ ਨੂੰ ਸੁਕਾ ਕੇ ਲੈ ਕੇ ਆਉਣ। ਕੈਮਰਾਮੈਨ ਬੰਟੀ ਦੇ ਨਾਲ Living India News ਲਈ ਨਿਤਿਨ ਲੂਥਰਾ, ਫਤਿਹਗੜ੍ਹ ਚੂੜੀਆਂ।